ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ ਫਿਲਮ MSG-2 ਦੇ ਮੋਗਾ ਵਿੱਚ ਦਿਖਾਏ ਜਾਣ ਦਾ ਵਿਰੋਧ ਸ਼ੁਰੂ ਹੋ ਗਿਆ। ਸਿੱਖ ਜਥੇਬੰਦੀਆਂ ਨੇ ਫਿਲਮ ਲਗਾਉਣ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਲਜ਼ਾਮ ਲਗਾਇਆ ਗਿਆ ਕਿ ਬਾਦਲ ਸਰਕਾਰ ਨੇ 2017 ਦੀਆਂ ਵਿਧਾਨ ਸਭਾ ਚੋਣਾਂ ਲਈ ਇਹ ਸਟੰਟ ਕੀਤਾ ਹੈ ਤੇ ਇਸ ਦਾ ਵਿਰੋਧ ਜਾਰੀ ਰਹੇਗਾ। ਫਿਲਮ ਦੇ ਪੰਜਾਬ ਵਿੱਚ ਲਗਾਏ ਜਾਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਡੇਰਾ ਪ੍ਰੇਮੀ ਫਿਲਮ ਦੇਖਣ ਪਹੁੰਚ ਰਹੇ ਨੇ।
ਉਹਨੂੰ ਬਿਨਾਂ ਸੋਚੇ ਸਮਝੇ ਗੁਰੂ ਪੰਥ ਖਾਲਸੇ ਦਾ ਦੀ ਰਾਏ ਲਏ ਤੋਂ ਬਿਨਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ। ਉਹਦੇ ਵਿਰੋਧ ਦੇ ਵਿੱਚ ਸਾਡਾ ਪ੍ਰੋਟੈਸਟ ਆ। ਔਰ ਦੂਸਰਾ ਪ੍ਰੋਟੈਸਟ ਆ ਜਿਹੜੀ ਉਹ ਸੌਦਾ ਸਾਧ ਦੀ ਫਿਲਮ ਔਰਬਿਟ ਦੇ ਵਿੱਚ ਹੋਰ ਕਈਆਂ ਥਾਵਾਂ ਤੇ ਚਲਾਈ ਜਾ ਰਹੀ ਹੈ, ਜਿਹਦਾ ਅਸੀਂ ਜਿਹੜੀ ਸਿੱਖ ਜਥੇਬੰਦੀਆਂ ਪੁਰਜ਼ੋਰ ਵਿਰੋਧ ਕਰਦੇ ਆ।
ਮੈਟ ਨੀਵੇਂ ਕਰਾ ਦੇ, ਨੀਵੇਂ ਕਰਾ ਦੇ।
ਇੱਕ ਮੈਂ ਅਪੀਲ ਕਰਨੀ ਚਾਹੁੰਦਾ ਗੁਰੂ ਪੰਥ ਖਾਲਸੇ ਨੂੰ ਔਰ ਸਾਰੀ ਲੋਕਾਈ ਨੂੰ ਕਿ ਜਿਹੜਾ ਇਹ ਫਿਲਮਾਂ ਚਲਾ ਰਹੇ ਜਿਨ੍ਹਾਂ ਸਿਨੇਮਿਆਂ ਦੇ ਵਿੱਚ, ਅਗਰ ਕੋਈ ਉੱਥੇ ਕੋਈ ਕਾਰਵਾਈ ਹੁੰਦੀ ਹੈ, ਕੋਈ ਤੋੜ ਭੰਨ ਹੁੰਦੀ ਹੈ, ਕੋਈ ਨੁਕਸਾਨ ਹੁੰਦਾ, ਤਾਂ ਉਹ ਆਪ ਉਸ ਨੁਕਸਾਨ ਦੇ ਜ਼ਿੰਮੇਵਾਰ ਹੋਣਗੇ।